ਇੱਕ ਵਿਆਹ ਸਮਾਗਮ ਵਿੱਚ ਹੋ ਗਈ ਮੁੰਡੇ ਕੁੜੀ ਦੀ ਆਪਸ ਵਿੱਚ ਦੋਸਤੀ ਅਤੇ ਫਿਰ ਕੀਤਾ ਨਸ਼ੇ ਦਾ ਕਾਰੋਬਾਰ ਸ਼ੁਰੂ। CIA 2 ਦੀ ਪੁਲਿਸ ਪਾਰਟੀ ਵੱਲੋਂ ਦੋਨਾਂ ਨੂੰ 100 ਗ੍ਰਾਮ ਹੈਰੋਇਨ ਅਤੇ 20,000 ਰੁਪਇਆ ਡਰੱਗ ਮਨੀ ਸਮੇਤ ਕੀਤਾ ਗ੍ਰਿਫਤਾਰ। ਬਠਿੰਡਾ ਦੇ ਅੰਦਰ ਅੱਜ CIA 2 ਦੀ ਪੁਲਿਸ ਪਾਰਟੀ ਵੱਲੋਂ ਚਾਰ ਵਿਅਕਤੀਆਂ ਨੂੰ, ਇੱਕ ਔਰਤ ਸਮੇਤ ਚਾਰ ਵਿਅਕਤੀਆਂ ਨੂੰ ਜਿਹੜਾ ਹੈ ਉਹ 180 ਗ੍ਰਾਮ ਹੈਰੋਇਨ ਅਤੇ 20,000 ਰੁਪਇਆ ਡਰੱਗ ਮਨੀ ਸਮੇਤ ਤਿੰਨ ਵੱਖ-ਵੱਖ ਆਪਣਾ ਮੁਕੱਦਮਿਆਂ, ਇਹਨਾਂ ਨੂੰ ਮੁਕੱਦਮਿਆਂ ਦੇ ਵਿੱਚ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ ਬਠਿੰਡਾ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਈ ਮੁਹਿੰਮ ਤਹਿਤ CIA 2 ਦੀ ਪੁਲਿਸ ਪਾਰਟੀ ਵੱਲੋਂ ਬਠਿੰਡਾ ਦੇ ਅੰਦਰ ਤਿੰਨ ਵੱਖ-ਵੱਖ ਮੁਕੱਦਮੇ ਨੇ ਜਿਹੜੇ ਉਹ ਦਰਜ ਕੀਤੇ ਗਏ ਨੇ, ਜਿਸ ਦੇ ਵਿੱਚ ਇੱਕ ਔਰਤ ਅਤੇ ਇੱਕ ਵਿਅਕਤੀ ਜੋ ਆਪਸ ਵਿੱਚ ਬੁਆਏਫ੍ਰੈਂਡ ਅਤੇ ਗਰਲਫ੍ਰੈਂਡ ਹਨ, ਇਹ ਇੱਕ ਵਿਆਹ ਸਮਾਗਮ ਵਿੱਚ ਇਕੱਠੇ ਹੋਏ ਤੇ ਉਸ ਤੋਂ ਬਾਅਦ ਇਹਨਾਂ ਵੱਲੋਂ ਨਸ਼ੇ ਦਾ ਕਾਰੋਬਾਰ ਸ਼ੁਰੂ ਕਰ ਦਿੱਤਾ ਗਿਆ। ਇਹਨਾਂ ਨੂੰ 100 ਗ੍ਰਾਮ ਹੈਰੋਇਨ ਅਤੇ ਆਪਣਾ 20 ਗ੍ਰਾਮ ਡਰੱਗ ਮਨੀ ਸਮੇਤ ਇਹਨਾਂ ਨੂੰ ਆਪਣਾ ਗ੍ਰਿਫਤਾਰ ਕੀਤਾ ਤੇ ਇਸੇ ਤਰ੍ਹਾਂ ਦੋ ਹੋਰ ਵਿਅਕਤੀ 40-40 ਗ੍ਰਾਮ ਹੈਰੋਇਨ ਸਮੇਤ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਇਹਨਾਂ ਵੱਲੋਂ ਆਪਣਾ ਗ੍ਰਿਫਤਾਰ ਕੀਤੇ ਗਏ। ਇਹ ਸਾਰੀ ਜਾਣਕਾਰੀ ਡੀਐਸਪੀ ਡੀ ਖੁਸ਼ਪ੍ਰੀਤ ਸਿੰਘ ਵੱਲੋਂ ਸਾਂਝੀ ਕੀਤੀ ਗਈ। ਉਹਨਾਂ ਦੱਸਿਆ ਕਿ ਇੱਕ ਆਪਣਾ ਲੜਕੀ ਤੇ ਇੱਕ ਉਹਦੇ ਨਾਲ ਲੜਕਾ ਜੋ ਇੱਕ ਵਿਆਹ ਸਮਾਗਮ ਵਿੱਚ ਇਕੱਠੇ ਹੋਏ ਸਨ ਤੇ ਇਹਨਾਂ ਦੇ ਆਪਸ ਵਿੱਚ ਵਿਆਹ ਸਮਾਗਮ ਦੇ ਵਿੱਚ ਦੋਸਤੀ ਹੋਈ ਤੇ ਉਸ ਤੋਂ ਬਾਅਦ ਇਹਨਾਂ ਵੱਲੋਂ ਨਸ਼ੇ ਦਾ ਕਾਰੋਬਾਰ ਸ਼ੁਰੂ ਕਰ ਦਿੱਤਾ ਗਿਆ, ਜਿਸ ਤੇ ਕਾਰਵਾਈ ਕਰਦੇ ਹੋਏ ਹੁਣ ਪੁਲਿਸ ਵੱਲੋਂ ਬਠਿੰਡਾ ਦੇ ਅੰਦਰ ਹੈਰੋਇਨ ਨੂੰ ਲੈ ਕੇ ਤਿੰਨ ਵੱਖ-ਵੱਖ ਮੁਕੱਦਮੇ ਦਰਜ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ 180 ਗ੍ਰਾਮ ਹੈਰੋਇਨ ਅਤੇ 20,000 ਡਰੱਗ ਮਨੀ ਸਮੇਤ ਇੱਕ ਔਰਤ ਅਤੇ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਹੈ ਪੂਰਾ ਮਾਮਲਾ, ਕੀ ਕਹਿੰਦੇ ਨੇ ਡੀਐਸਪੀ ਡੀ ਖੁਸ਼ਪ੍ਰੀਤ ਸਿੰਘ।
ਹਾਂਜੀ ਸਰ, ਇੱਕ ਮਾਮਲੇ ਦਰਜ ਕੀਤੇ ਗਏ ਆ ਦੋ ਤਿੰਨ, ਕੀ ਕੀ ਮਾਮਲੇ ਨੇ, ਕੀ ਕੀ ਉੱਧਰ
ਪੰਜਾਬ ਸਰਕਾਰ ਵੱਲੋਂ ਚਲਾਏ ਜਾ ਰਹੇ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਅਤੇ ਐਸਪੀਡੀ ਸਾਹਿਬ ਵੱਲੋਂ ਕੱਲ ਉਹਨਾਂ ਦੀ ਅਗਵਾਈ ਹੇਠ ਇੱਕ ਆਪਰੇਸ਼ਨ ਚਲਾਇਆ ਗਿਆ, ਜਿਹਦੇ ਵਿੱਚ CIA 2 ਵੱਲੋਂ ਤਿੰਨ ਵੱਖ-ਵੱਖ ਮੁਕੱਦਮੇ ਦਰਜ ਕੀਤੇ ਗਏ ਹਨ। ਇੱਕ ਮੁਕੱਦਮੇ ਦੀ ਰਿਕਵਰੀ ਹੈਗੀ ਹੈ 100 ਗ੍ਰਾਮ ਹੈਰੋਇਨ ਦੀ ਤੇ ਦੋ 40-40 ਗ੍ਰਾਮ ਦੇ ਮੁਕੱਦਮੇ ਦਰਜ ਕੀਤੇ ਗਏ ਹਨ।
ਤੇ
ਕਿੱਥੋਂ ਫੜੇ ਗਏ ਜੀ?
ਇਹ ਜੀ ਬਠਿੰਡਾ ਦੇ ਵੱਖ-ਵੱਖ ਥਾਵਾਂ ਤੋਂ ਹੀ ਇਹ ਰਿਕਵਰੀ ਹੋਈਆਂ ਨੇ ਤੇ ਜਿਹੜਾ ਤਾਂ 100 ਗ੍ਰਾਮ ਦਾ FIR ਹੈ, ਉਹਦੇ ਵਿੱਚ 20,000 ਰੁਪਏ ਦੀ ਡਰੱਗ ਮਨੀ ਵੀ ਪ੍ਰਾਪਤ ਹੋਈ ਹੈ। ਇਹ ਮਾਮਲਾ ਹੈਗਾ NFL ਚੌਕ ਬਠਿੰਡਾ ਦਾ ਵਕੂਆ, ਇਹ ਉੱਥੋਂ ਦਾ।
ਸਰ, ਕਿੰਨੇ ਟਾਈਮ ਤੋਂ ਕਰ ਰਹੇ ਸੀਗੇ ਨਸ਼ਾ ਵੇਚਣ ਦਾ ਕੰਮ?
ਇਹਦੇ ਬਾਰੇ ਜੀ ਤਫਤੀਸ਼ ਕੀਤੀ ਜਾਏਗੀ, ਫਿਰ ਅੱਗੇ ਪਤਾ ਲਗਾਇਆ ਜਾਏਗਾ।
100 ਗ੍ਰਾਮ ਵਾਲੇ ਨਾਲ ਸਰ ਇੱਕ ਲੜਕੀ ਵੀ ਆ, ਉਹ ਲੜਕੇ ਨਾਲ ਉਹਨਾਂ ਦਾ ਆਪਸ ਵਿੱਚ ਰਿਸ਼ਤਾ ਕੀ ਹੈ?
ਇਹ ਦੋਨੋਂ ਜੀ ਆਪਸ ਵਿੱਚ ਗਰਲਫ੍ਰੈਂਡ ਬॉयਫ੍ਰੈਂਡ ਸੀਗੇ ਤੇ ਇਹ ਕਿਸੇ ਵਿਆਹ ਦੇ ਵਿੱਚ ਉਹਦੇ ਨਾਲ ਸੰਪਰਕ ਵਿੱਚ ਆਈ ਤੇ ਉਸ ਤੋਂ ਬਾਅਦ ਇਹ ਇਕੱਠੇ ਫਿਰ ਇਹ ਕੰਮ ਸ਼ੁਰੂ ਇਹਨਾਂ ਨੇ ਕਰ ਦਿੱਤਾ।
ਅੰਦਾਜ਼ਾ ਏਜ ਕਿੰਨੀ ਕੁ ਆ ਦੋਨਾਂ ਦੀ?
ਅੰਦਾਜ਼ਨ ਏਜ ਜੀ ਇਹਨਾਂ ਦੀ ਤਕਰੀਬਨ ਮੁੰਡੇ ਦੀ 22 ਤੋਂ 24 ਸਾਲ ਹੈ ਤੇ ਕੁੜੀ ਤਕਰੀਬਨ 20 ਕੁ ਸਾਲਾਂ ਦੀ ਹੈ।
ਤੇ ਖੁਦ ਵੀ ਨਸ਼ਾ ਵਗੈਰਾ ਕਰਦੇ ਆ ਜਿਹੜੇ ਤਕਰੀਬਨ ਤਿੰਨੋਂ ਫੜੇ ਆ, ਜਾਂ ਉਹ ਇਕੱਲਾ ਵੇਚਣ ਦੇ ਕੰਮ ਕਰਦੇ?
ਨਸ਼ੇ ਬਾਰੇ ਡੋਪ ਟੈਸਟ ਤੋਂ ਹੀ ਪਤਾ ਲੱਗੇਗਾ। ਡੋਪ ਟੈਸਟ ਕਰਾ ਕੇ ਫਿਰ ਤੁਹਾਨੂੰ ਦੱਸਾਂਗੇ।
ਸਰ, ਆਖਿਰਕਾਰ ਜਿਵੇਂ ਨਸ਼ਾ ਵੇਚਦੇ ਨੇਗੇ, ਪ੍ਰਾਪਰਟੀਆਂ ਬਣਾਉਂਦੇ ਨੇਗੇ, ਇਸ ਤਰ੍ਹਾਂ ਦੀ ਜਾਂਚ ਇਹਨਾਂ ਦੀ ਵੀ ਕੀਤੀ ਜਾਊਗੀ?
ਹਾਂਜੀ, ਬਿਲਕੁਲ। ਜਿਹੜੇ ਇਹ ਕਿੱਥੋਂ ਲੈ ਕੇ ਆਉਂਦੇ ਆ, ਹੋਰ ਇਹਨਾਂ ਦੇ ਕਿਹੜੇ ਕਿਹੜੇ ਕਸਟਮਰ ਸੀਗੇ, ਬੈਕਵਰਡ ਤੇ ਫਾਰਵਰਡ ਲਿੰਕੇਜ ਇਹਦੇ ਪੂਰੇ ਪਤਾ ਲਗਾਏ ਜਾਣਗੇ। ਇਹਨਾਂ ਨੇ ਕੀ ਕੀ ਪ੍ਰਾਪਰਟੀਆਂ ਬਣਾਈਆਂ, ਉਹਦੀ ਵੀ ਪੂਰੀ ਜਾਂਚ ਕੀਤੀ ਜਾਏਗੀ।
ਸਰ, 100 ਗ੍ਰਾਮ ਵਾਲੇ ਕੇਸ 'ਚ ਬੇਸਿਕ ਕੰਮ ਕੀ ਕਰਦੇ ਹੋ?
ਦੋਨੋਂ ਜੀ ਇਹ ਬੇਰੁਜ਼ਗਾਰ, ਦੋਨੋਂ ਯੂਥ ਜਿਹੜੇ ਨੇ ਬੇਰੁਜ਼ਗਾਰ ਨੇ।
ਇਹਨਾਂ ਤੇ ਕਿਸ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਕਿ ਨਹੀਂ?
ਜਿਹੜਾ ਮੁੰਡਾ ਹੈ ਭਗਵੰਤ ਸਿੰਘ, ਇਹਦੇ ਉੱਤੇ ਆਰਮਜ਼ ਐਕਟ ਦਾ ਪਰਚਾ ਆਲਰੇਡੀ ਹੈਗਾ ਜਿਹੜਾ ਜਲੰਧਰ ਵਿਖੇ ਦਰਜ ਹੈ।
ਸਰ, ਜਿਹੜੇ 40 ਗ੍ਰਾਮ ਵਾਲੇ ਫੜੇ ਆ, ਉਹ ਕੇਸ ਹੈਗੇ ਆ, ਉਹ ਬੇਸਿਕ ਕੰਮ ਕੀ ਕਰਦੇ ਆ ਜੀ?
ਜਿਹੜਾ ਤਾਂ ਇੱਕ ਹੈ ਜਸ਼ਨਦੀਪ, ਜਸ਼ਨਦੀਪ ਹੀ ਅਨਇੰਪਲੋਇਡ ਇੱਕ ਯੂਥ ਹੈ ਤੇ ਦੂਸਰੇ ਦਾ ਹਜੇ ਜਾਂਚ ਕੀਤੀ ਜਾਏਗੀ। ਉਹ ਹਜੇ ਕੱਲ੍ਹ ਹੀ, ਹਜੇ ਹੁਣ ਰਿਮਾਂਡ ਲਵਾਂਗੇ, ਰਿਮਾਂਡ ਲੈ ਕੇ ਤੁਹਾਨੂੰ ਸਾਰਾ ਕੁਝ
ਤੇ ਪਹਿਲਾਂ ਵੀ ਇਹਨਾਂ ਦੇ ਸਰ ਕੋਈ ਮਾਮਲਾ ਦਰਜ ਹੈ?
ਨਹੀਂ, ਇਹਨਾਂ ਦੇ ਉੱਤੇ ਕੋਈ ਮਾਮਲਾ ਨਹੀਂ। ਸਿਰਫ ਭਗਵੰਤ ਸਿੰਘ ਜਿਹੜਾ ਤੁਹਾਨੂੰ ਦੱਸਿਆ, ਇਹਦੇ ਉੱਤੇ ਆਰਮਜ਼ ਐਕਟ ਦਾ ਇੱਕ ਪਰਚਾ ਹੈ।
ਸਰ, ਇਸ ਤਰ੍ਹਾਂ ਦਾ ਜਿਹੜਾ ਨਸ਼ੇ ਦਾ ਕਾਰੋਬਾਰ ਕਰ ਰਹੇ ਹੈਗੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜਿਹੜੇ ਕਾਰੋਬਾਰ ਵਿੱਚ ਲਿਪਤ ਨੇ ਉਹਨਾਂ ਨੂੰ ਸਖਤ ਹਦਾਇਤ ਹੈ, ਸਖਤ ਕਾਰਵਾਈ ਕੀਤੇ ਜਾਣ ਦੇ ਸਾਨੂੰ ਪੂਰੇ ਪੂਰੇ ਡਾਇਰੈਕਸ਼ਨਸ ਦਿੱਤੇ ਗਏ ਨੇ ਪੰਜਾਬ ਸਰਕਾਰ ਵੱਲੋਂ। ਉਹਨਾਂ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਏਗਾ, ਕੋਈ ਵੀ ਉਹਨਾਂ ਨੂੰ ਕੋਈ ਵੀ ਢਿੱਲ ਨਹੀਂ ਵਰਤੀ ਜਾਏਗੀ। ਤੇ ਇਹਨਾਂ ਨੂੰ ਇਹੀ ਹਦਾਇਤ ਹੈ ਕਿ ਜਾਂ ਤਾਂ ਤੁਸੀਂ ਇਹ ਕੰਮ ਛੱਡ ਦਿਓ ਜਾਂ ਫਿਰ ਤੁਸੀਂ ਸਾਡਾ ਏਰੀਆ, ਸਾਡਾ ਇਹ ਜ਼ਿਲ੍ਹਾ ਜਾ ਕੇ ਤੁਸੀਂ ਛੱਡ ਦਿਓ।
ਸਰ, ਇਹਨਾਂ ਨੂੰ ਕੋਰਟ 'ਚ ਪੇਸ਼ ਕਰ ਦਿੱਤਾ ਗਿਆ?
ਕੋਰਟ 'ਚ ਪੇਸ਼ ਕਰਨਾ ਹੈ ਜੀ ਉਹਨਾਂ ਨੂੰ, ਕੋਰਟ 'ਚ ਪੇਸ਼ ਕਰਕੇ ਰਿਮਾਂਡ ਪ੍ਰਾਪਤ ਕੀਤੀ ਜਾਏਗੀ। ਅੱਜ ਇਹਨਾਂ ਨੂੰ ਪੇਸ਼ ਕਰਾਂਗੇ।